ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਅੱਠ ਨਗ ਆ ਜੀ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਆ ਜੀ ਤੇ ਛੇ ਗੱਭਣਾਂ ਨੇ, ਲਗਭਗ ਸਮਾਂ ਹਜੇ ਲੈਂਦੀਆਂ ਨੇ।
ਇੱਕ ਮਿੰਟ ਜੀ। ਹਾਂ,
ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ ਜੀ, ਜੀਰੇ ਤੋਂ ਮੋਗਾ ਰੋਡ ਤੇ ਪਿੰਡ ਆਪਣਾ।
ਠੀਕ ਹੈ ਜੀ,
ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਆ, ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਆ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਬਾਹਠ ਅੱਠ ਚਾਲੀ ਪੰਦਰਾਂ ਪੰਜ ਅਠਾਹਠ।
ਠੀਕ ਹੈ ਜੀ।
ਹਾਂਜੀ,
ਅੱਜ ਟੋਟਲ ਅੱਠ ਨਗ ਹੈ ਜੀ।
ਅੱਠ ਨਾਗਾ ਬਰਾੜ ਸਾਹਿਬ, ਵਹਿੜਾਂ ਅੱਠ ਹੀ ਚੰਗੀਆਂ, ਪੂਰੀਆਂ ਸਾਫ ਸੁਥਰੀਆਂ, ਭਾਅ ਬਹੁਤ ਮਿੱਠੇ ਆ, ਛੋਟੇ ਛੋਟੇ।
ਠੀਕ ਹੈ ਜੀ। ਛੋਟੇ ਛੋਟੇ ਹੀ ਆ, ਆਫਰ ਹੀ ਕਰਨੇ
ਦੋ ਵਹਿੜਾਂ ਮੰਨ ਲਓ ਉੱਚੇ ਭਾਅ 'ਚ ਆ, ਉਹ ਵੀ ਵੀ ਆਪਣੇ ਮੰਨ ਲਓ ਵਹਿੜਾਂ ਦੇ ਹਿਸਾਬ ਨਾਲ ਉਹ ਵੀ ਭਾਅ ਕੋਈ ਉੱਚਾ ਨਹੀਂ ਗਾ,
ਨਾਰਮਲ। ਇਸ ਘਰੋਂ ਕਈ ਵਪਾਰੀ ਵੀਰ ਵੀ ਪਸ਼ੂ ਲੈ ਕੇ ਜਾਂਦੇ ਆ ਜੀ, ਭਾਅ ਬਿਲਕੁਲ ਛੋਟੇ ਛੋਟੇ ਹੁੰਦੇ ਆ ਜੀ।
ਉਹੀ ਲਈ ਜਾਂਦਾ।
ਇਧਰੋਂ ਸ਼ੁਰੂ ਕਰਕੇ ਜੀ।
ਇਧਰੋਂ ਕਰ ਲਓ।
ਠੀਕ ਹੈ ਜੀ। ਸੂਆ ਕਿੰਨਾ ਜੀ?
ਦੂਜਾ ਸੂਆ ਸੂੰਦੀ ਵਹਿੜ, ਪਿਓਰ ਜਰਸੀ, ਦਰਮਿਆਨੇ ਕੱਦ ਦੀ ਹੈ ਜੀ।
ਹਾਂਜੀ, ਹਾਈਟ ਦਰਮਿਆਨੀ ਹੈ।
ਹਾਂ, ਸਮਾਂ ਕੋਈ ਲੈ ਜੂ ਹਫ਼ਤਾ ਕੁ ਜੀ।
ਸਮਾਂ ਕਿੰਨਾ ਲਊਗੀ ਜੀ? ਠੀਕ ਹੈ ਵੀਰੇ। ਥਣਾਂ ਦੀਆਂ ਡਨ ਹੋਣਗੀਆਂ ਸਾਰੀਆਂ ਫੁੱਲ ਕਰ।
ਕੋਈ ਵੀ ਪਸ਼ੂ ਥਣਾਂ ਦੀ ਫੁੱਲ ਫੁੱਲ ਗਰੰਟੀ ਹੈ, ਕੋਈ ਵੀ ਬੰਦਾ ਕੋਈ ਵੀ ਵਹਿੜ ਲੈਂਦਾ ਥਣਾਂ ਵੱਲੋਂ ਗਰੰਟੀ ਹੋਊਗੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਹੈ ਜੀ। ਸੂਆ ਦੂਜਾ, ਸਮਾਂ ਲਗਭਗ ਹਫਤਾ ਦਸ ਦਿਨ ਲੈ ਜੂਗੀ ਜੀ। ਹਾਈਟ ਦਰਮਿਆਨੀ ਆ ਜਾਂਦੀ ਆ, ਬਾਕੀ ਕੁਆਲਿਟੀ ਕਰਮ ਵਾਲੀ ਦੀ ਚੰਗੀ ਆ, ਦੇਖ ਸਕਦੇ ਹੋ ਸੋਹਣੀ ਫੇਸ ਕੁਆਲਿਟੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਗੁਲਾਬੀ ਥਣ ਲੱਗਿਆ ਵਾ। ਕੱਚੀ ਕੱਚੀ ਆ ਜੀ। ਅੱਜ ਮਿਲ ਵੀ ਤੁਹਾਨੂੰ ਜਮਾ ਵੱਛੀਆਂ ਦੇ ਭਾਅ 'ਚ ਹੀ ਜਾਣੀ ਆ ਜੀ, ਤੇ ਜਿੱਦੇ ਤਿਆਰ ਹੋਊਗੀ ਤੇ ਫਿਰ ਉਹਦੇ ਦੀ ਡਿਮਾਂਡ ਉਹਦੇ ਹੋਊ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ ਜੀ, ਜੇ ਸੱਜਣ ਕੋਈ ਵੱਧ ਕਰ ਲੈਂਦਾ ਤਾਂ ਵੱਧ ਲੈ ਲੂਗਾ। ਡਿਮਾਂਡ ਜਮਾ ਜਾਇਜ਼ ਜੀ,
ਜਮਾਂ ਹੀ ਜਾਇਜ਼ ਫਿਰ ਇਕੱਤੀ ਹਜ਼ਾਰ ਰੁਪਈਆ ਜੀ।
ਵੱਛੀਆਂ ਦੇ ਭਾਅ ਹੀ ਆ ਜੀ।
ਵੱਛੀਆਂ ਦੇ ਭਾਅ 'ਚ ਪਸ਼ੂ ਸਾਰੇ ਭਾਅ 'ਚ ਹੀ ਦੇ ਦੇਣੇ।
ਠੀਕ ਹੈ ਜੀ।
ਹਾਂਜੀ,
ਜਾਇਜ਼ ਰੇਟ 'ਚ ਬਾਈ ਕਹਿੰਦਾ ਆਏ ਆ ਤੇ ਆਪਾਂ ਜਾਇਜ਼ 'ਚ ਹੀ ਦੇ ਦੇਣੇ ਆ ਜੀ। ਬਾਕੀ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣੇ ਆ ਜੀ। ਦੋ ਨੰਬਰ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ, ਕੋਈ ਦਸ ਬਾਰਾਂ ਦਿਨ ਬਾਕੀ ਆ, ਕੱਦ ਵੱਡਾ।
ਠੀਕ ਹੈ ਜੀ।
ਇੱਕ ਨਾ ਮੌਸਮ ਖਰਾਬ ਕਰਕੇ ਪਸ਼ੂ ਨਵਾਏ ਨਹੀਂ ਅੱਜ,
ਨਵਾਤੇ ਨਹੀਂ ਗਏ ਜੀ ਕਿਉਂਕਿ ਅੱਜ ਮੌਸਮ ਖਰਾਬ ਸੀਗਾ।
ਮੌਸਮ ਖਰਾਬ ਸੀਗਾ, ਪਸ਼ੂ ਨਵਾਏ ਨਹੀਂ ਗਏ।
ਠੀਕ ਹੈ ਜੀ। ਤੇ ਬਾਕੀ ਤਾਂ ਕਰਕੇ ਥੋੜੇ ਜਿਹੇ ਲਿਬੜੇ ਤੇ ਬੜੇ ਆ, ਪਰ ਬਰੀਡ ਵਾਈਜ਼ ਕਰਮ ਵਾਲੀਆਂ ਸਾਰੀਆਂ ਹੀ ਚੰਗੀਆਂ ਜੀ।
ਹਾਂਜੀ,
ਸੂਆ ਦੂਜਾ ਜੀ, ਇੱਕ ਨੰਬਰ ਤੋਂ ਕੱਦ ਵੀ ਵੱਡਾ, ਵੇਲ ਵੀ ਚੰਗੀ ਆ ਤੇ ਵਜਨ ਵੀ ਚੰਗਾ। ਡੇਟ ਮੁਤਾਬਕ ਬਾਈ ਦੱਸਦਾ ਕਿ ਲਗਭਗ ਦਸ ਤੋਂ ਬਾਰਾਂ ਦਿਨ ਪਏ ਆ ਜੀ। ਦਸਾਂ ਬਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਫੇਸ ਕੁਆਲਿਟੀ ਸੋਹਣੀ ਹੈ, ਛੋਟਾ ਜਿਹਾ ਕੰਨ, ਜਾਤ ਬਰੀਡ ਕਰਮ ਵਾਲੀ ਦੀ ਪੂਰੀ ਚੰਗੀ ਹੈ। ਥਣ ਚੈੱਕ ਕਰ ਲਓ, ਸੋਹਣੇ ਸਾਈਜ਼ ਦਾ ਲੱਗਿਆ, ਫੋੜ ਸ਼ੰਕ ਭੂਰਾ ਵੀ ਨਹੀਂ ਜੀ, ਕੱਲਾ ਕੱਲਾ ਗੈਪ ਤੇ ਲੱਗਿਆ ਵਾ ਜੀ ਥਣ। ਤੇ ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ?
ਇਹਦੀ ਬਰਾੜ ਸਾਹਿਬ ਤੇਤੀ ਹਜ਼ਾਰ ਰੁਪਏ।
ਲਓ ਜੀ, ਆਫਰ ਹੀ ਆ ਤੇਤੀ ਹਜ਼ਾਰ ਰੁਪਿਆ। ਵੀਹ ਪੱਚੀ ਹਜ਼ਾਰ ਦੀ ਤਾਂ ਤੁਹਾਨੂੰ ਪਤਾ ਬਈ ਅੱਜ ਕੱਲ ਖਾਲੀ ਵੱਛੀ ਮਿਲਦੀ ਆ, ਤੇ ਇਹ ਤਾਂ ਤੁਹਾਨੂੰ ਗੱਭਣ ਮਿਲ ਜਾਣੀ ਆ, ਤੇ ਜੇ ਕਰਮ ਵਾਲੀ ਵੱਛੀ ਦੇਗੀ ਤਾਂ ਫਿਰ ਤਾਂ ਹੋਰ ਵੀ ਨਜ਼ਾਰੇ ਵਾਲੀ ਗੱਲ ਆ ਜੀ। ਤੇਤੀ ਹਜ਼ਾਰ ਰੁਪਿਆ ਦੋ ਨੰਬਰ ਦੀ ਡਿਮਾਂਡ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਤਿੰਨ ਨੰਬਰ ਸੂਆ ਕਿੰਨਾ ਜੀ?
ਤਿੰਨ ਨੰਬਰ ਦੂਜਾ ਸੂਆ ਸੂੰਦੀ ਹੈ ਤੇ ਪੱਚੀ ਦਿਨ ਦੀ ਕੱਚੀ ਆ,
ਮਹੀਨਾ ਹੀ ਮੰਨ ਕੇ ਆ ਜਾਂਦੇ ਆ।
ਬਸ ਮਹੀਨਾ ਮੰਨ ਕੇ ਆ ਜਾਵੇ।
ਠੀਕ ਹੈ ਜੀ।
ਤੇ ਅੱਜ ਇਹ ਕੱਚੀਆਂ ਦੇ ਭਾਈ ਦੇ ਦੇਣੀ ਆ ਵੈੜ, ਸਾਫ ਸੁਥਰੀ, ਕੱਦ ਪਲੀ ਪੂਰੀ ਆ, ਸਮੀ ਪਲੀ ਆ।
ਸਮੀ ਭਲੀ ਚੰਗੀ ਵਜਨ ਵਾਲੀ ਆ ਵੈੜ।
ਹਾਂ, ਮੰਨ ਲਓ ਜਿਹਨੇ ਮਹੀਨਾ ਸਾਂਭਣੀ ਆ ਕੋਈ, ਉਹਨੂੰ ਵੀ ਦੋ ਰੁਪਈਏ ਬਚਣ।
ਸਹੀ ਗੱਲ ਆ ਜੀ।
ਅੱਜ ਆਪਾਂ ਕੱਚੀ ਕੱਚੀ ਇਹ ਤੀਹ ਹਜ਼ਾਰ ਦੀ ਦੇ ਦਿਆਂਗੇ।
ਲਓ ਜੀ, ਆਫਰ ਹੀ ਆ, ਸੰਭੀ ਭਲੀ ਤੁਸੀਂ ਆਪ ਦੇਖ ਲਓ। ਡੇਟ ਮੁਤਾਬਕ ਪੱਚੀ ਦਿਨ ਪਏ ਆ, ਤੁਸੀਂ ਮਹੀਨਾ ਹੀ ਮੰਨ ਕੇ ਆ ਜਾਓ ਜੀ। ਤੇ ਜੇ ਮਹੀਨੇ ਨੂੰ ਕਿਸੇ ਵੀਰ ਨੇ ਵੇਚਣੀ ਹੋਵੇ ਸਾਂਭ ਕੇ, ਤੇ ਉਹਦੇ ਤੁਹਾਨੂੰ ਵੀ ਪਤਾ ਬਈ ਕਿਹੜੇ ਭਾਅ ਵਿਕਣੀ ਆ ਜੀ। ਥਣ ਪੂਰਾ ਟੌਪ ਦਾ, ਅੱਜ ਤੀਹ ਹਜ਼ਾਰ ਦੀ ਵੈੜ ਚੋਂ ਮਾਣ ਤਾਣ ਹੋ ਜਾਊਗਾ ਜੀ। ਸੋਹਣਾ ਥਣ ਲੱਗਿਆ ਵਾ ਗੈਪ ਤੇ।
ਚਾਰ ਥਾਣਾ ਮੱਝਾਂ ਵਾਲਾ ਥਣ ਲੱਗਾ, ਕੋਈ ਫੋੜ ਛਾਂਗ ਨਹੀਂ ਗਈ।
ਸਹੀ ਗੱਲ ਜੀ, ਮੱਝਾਂ ਵਾਲਾ ਥਣ ਤੇ ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਹੀ ਦੇਊਗੀ। ਅੱਜ ਦੀ ਡਿਮਾਂਡ ਤੀਹ ਹਜ਼ਾਰ ਰੁਪਈਆ ਜੀ। ਅੱਗੇ ਨਗ ਆ ਗਿਆ ਜੀ ਚਾਰ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ, ਕਾਲੀ ਜਰਸੀ ਆ, ਹੈ ਜਰਸੀ, ਰੰਗ ਕਾਲਾ, ਪਿਓਰ ਜਰਸੀ ਆ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਕੋਈ ਲੈ ਜੂ ਇਹ ਵੀ ਦਸ ਬਾਰਾਂ ਪੰਦਰਾਂ ਦਿਨ ਵੀ ਲਿਜਾ ਸਕਦੀ ਆ। ਬਾਕੀ ਨਾ ਬਰਾੜ ਸਾਹਿਬ ਕਿਸੇ ਪਹੂ ਦੇ ਦਿਨ ਲਿਖੇ ਨਹੀਂ ਆਪਣੇ ਕੋਲੇ, ਅੰਦਾਜ਼ਾ ਜਿਵੇਂ ਘਰ ਵਾਲਾ ਆਪਾਂ ਨੂੰ ਕਹਿ ਜਾਂਦਾ ਆਪਾਂ ਉਦਾਂ ਹੀ ਦੱਸ ਦਿੰਦੇ ਆ।
ਅੰਦਾਜ਼ਾ ਹੀ ਹੁੰਦਾ ਮਾਲ। ਠੀਕ ਹੈ ਜੀ। ਦੋ ਚਾਰ ਉਧਰ ਲੈ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ।
ਕੋਈ ਪੰਜ ਸੱਤ ਦਸ ਦਿਨ ਪਹੂ ਇੱਧਰ ਉੱਧਰ ਲੈ ਸਕਦਾ। ਹਾਂਜੀ
ਤੋਰ ਕੇ ਦਿਖਾ ਦਿਓ। ਦਸਾਂ ਤੋਂ ਪੰਦਰਾਂ ਦਿਨਾਂ ਦੀ ਲਗਭਗ ਕੱਚੀ ਆ ਜੀ। ਇਹ ਬਲੈਕ ਕਲਰ ਚ ਜਰਸੀ ਆ ਜਾਂਦੀ, ਪਰ ਵਜਨ ਕਰਮ ਵਾਲੀ ਦਾ ਚੰਗਾ। ਹਵਾਨਾ ਤਿਆਰ ਕਰਨਾ ਸ਼ੁਰੂ ਕਰ ਲਿਆ, ਢਿੱਲ ਬਹੁਤ ਪਈ ਆ ਹਵਾਨੇ 'ਚ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ, ਗੈਪ ਤੇ ਲੱਗੇ ਹੋਏ ਆ ਥਣ। ਦਸਾਂ ਤੋਂ ਪੰਦਰਾਂ ਦਿਨਾਂ ਤੱਕ ਜਿੰਨੀ ਤੁਸੀਂ ਸਾਂਭ ਲਓਗੇ ਵੀਰੇ, ਓਨਾ ਦੁੱਧ ਲੈ ਸਕਦੇ ਆ। ਬਾਕੀ ਥਣਾਂ ਦੀ ਡਨ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਆ। ਤੇ ਚਾਰ ਨੰਬਰ ਦੀ ਡਿਮਾਂਡ ਜੀ?
ਬਰਾੜ ਸਾਹਿਬ ਅੱਜ ਦੀ ਡਿਮਾਂਡ ਇਹਦੀ ਸੈਂਤੀ ਹਜ਼ਾਰ ਰੁਪਈਆ।
ਅੱਜ ਜਮਾ ਛੋਟੇ ਛੋਟੇ ਭਾਈ ਆ ਜੀ। ਅੱਜ ਦੀ ਡਿਮਾਂਡ ਇਹਦੀ ਸੈਂਤੀ ਹਜ਼ਾਰ ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਪੰਜ ਨੰਬਰ ਵਿੱਚ ਸੂਆ ਕਿੰਨਵਾਂ ਜੀ?
ਪਹਿਲਾ ਸੂਆ ਵੱਛੀ ਸੂੰਦੀ ਆ, ਮੂੰਹ ਛੇ ਦੰਦ ਆ ਜੀ।
ਮੂੰਹ ਤੋਂ ਛੇ ਦੰਦ ਦਾ,
ਤੇ ਇਹ ਵੀ ਕੋਈ ਮੰਨ ਲਓ ਵੀਹ ਪੱਚੀ ਦਿਨ ਦੀ ਕੱਚੀ ਆ, ਮਹੀਨਾ ਹੀ ਮੰਨ ਕੇ ਤੁਰੋ ਜੀ।
ਵੀਹ ਤੋਂ ਪੱਚੀ ਦਿਨ ਦੀ। ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ।
ਕੱਦ ਕਾਠ ਚੰਗਾ ਵੱਛੀ ਦਾ,
ਸੂਆ ਪਹਿਲਾ ਜੀ, ਹਾਈਟ ਚਾਰ ਨੰਬਰ ਤੋਂ ਵੀ ਗਿੱਠ ਵਾਂਗੂ ਉੱਚੀ ਆ ਜੀ। ਬਾਕੀ ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ।
ਪਿਓਰ ਜਰਸੀ ਬਰੀਡ ਹੈ ਜੀ।
ਲਗਭਗ ਸਮਾਂ ਪੱਚੀ ਦਿਨ ਲੈ ਜੂ, ਤੁਸੀਂ ਮਹੀਨਾ ਹੀ ਮੰਨ ਕੇ ਆ ਜਾਓ ਜੀ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ। ਆ ਬੈਕ ਸਾਈਡ ਤੇ ਵੈਸੇ ਹੀ ਆ ਜੀ ਫੋਟ ਮਾੜੀ ਜੀ ਜੀ।
ਉਦਾਂ ਹੀ ਆ, ਚੱਲਦੀ ਨੀ ਗੀ, ਚੁੰਦਾ ਜਿਹਾ ਲੱਗਾ।
ਠੀਕ ਹੈ ਜੀ, ਵੈਸੇ ਹੀ ਆ ਜਾਂਦੀ ਆ, ਕਿਸੇ ਕਿਸੇ ਨਗ ਦੇ ਆ ਹੀ ਜਾਂਦੀ ਆ, ਪਰ ਜਦੋਂ ਥਣਾਂ ਤੋਂ ਦੂਰ ਆ ਬਰੇ ਚੱਲਦੀਆਂ ਘੱਟ ਹੀ ਹੁੰਦੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣੇ ਸਾਈਜ਼ ਦਾ ਥਣ ਆ। ਸੂਆ ਪਹਿਲਾ, ਲਗਭਗ ਪੱਚੀ ਤੀਹ ਦਿਨਾਂ ਦੀ ਕੱਚੀ ਆ। ਤੇ ਇਹਦੀ ਅੱਜ ਦੀ ਡਿਮਾਂਡ ਜੀ?
ਇਹਦੀ ਬਰਾੜ ਸਾਹਿਬ ਛੋਟੀ ਜਿਹੀ ਡਿਮਾਂਡ ਸਤਾਈ ਹਜ਼ਾਰ ਰੁਪਈਆ।
ਲਓ ਜੀ, ਆਫਰ ਹੀ ਆ, ਸਤਾਈ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ। ਨਗ ਆ ਗਿਆ ਜੀ ਛੇ ਨੰਬਰ, ਸੂਆ ਕਿੰਨਵਾਂ? ਵੇਲ ਵੀ ਬਹੁਤ ਆ ਜੀ, ਹਾਈਟ ਵੀ ਚੰਗੀ ਆ ਤੇ ਬਰੀਡ ਵੀ ਚੰਗੀ ਆ।
ਦੂਜਾ ਸੂਆ ਵੈੜ ਸੂੰਦੀ ਆ, ਸਿੰਗਾਂ ਛੋਟੇ ਛੋਟੇ ਸਿੰਗ ਝੁੰਗੇ ਆ ਜੀ, ਠੰਡੀ ਸੀਲ ਬਹੁਤ ਆ, ਫੁੱਲ ਗਰੰਟੀ ਹੈ ਜੀ।
ਝੁੰਗੇ ਆ ਜੀ, ਸਹੀ ਆ। ਠੰਡੀ ਸੀਲ ਦੀ ਗਾਰੰਟੀ ਆ। ਸਮਾਂ ਕਿੰਨਾ ਲੈਂਦੀ ਆ ਜੀ?
ਕੋਈ ਦਸ ਬਾਰਾਂ ਦਿਨ ਇਹ ਵੀ ਲੈ ਜੂਗੀ ਜੀ।
ਕਿੰਨਾ ਪਾਜੂ ਅੰਦਾਜ਼ਾ ਦੁੱਧ ਕੇ?
ਦੁੱਧ ਹੀ ਕੋਈ ਕਿਸੇ ਦਾ ਨਹੀਂ ਅੰਦਾਜ਼ਾ, ਆਪਾਂ ਕਿਹੜਾ ਬਰਾੜ ਸਾਹਿਬ ਕੋਈ ਚੋਈ ਆ, ਥਣਾਂ ਦੀ ਗਰੰਟੀ ਆ ਹਰੇਕ ਪਸ਼ੂ ਦੀ।
ਦੁੱਧ ਸਹੀ ਗੱਲ ਆ ਜੀ, ਕਿਉਂਕਿ ਆਪਣਾ ਸਾਰਾ ਮਾਲ ਬਾਈ ਕਹਿੰਦਾ ਲਿਆਂਦਾ ਹੀ ਹੁੰਦਾ ਜੀ, ਐਵੇਂ ਆਪਾਂ ਦੁੱਧ ਦੀ ਗਾਰੰਟੀ ਲਈ ਜਾਈਏ ਉਹਦਾ ਫਾਇਦਾ ਕੋਈ ਨਹੀਂ। ਝੁੰਗੀ ਆ, ਕਰਮ ਵਾਲੀ ਹੁੰਦੀ ਆ, ਬਾਕੀ ਵੇਲ ਵਜਨ ਤੇ ਬਰੀਡ ਵਾਲੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਨਹੀਂ ਫਿੱਕੀ ਨਹੀਂ। ਸਮਾਂ ਜ਼ਰੂਰ ਹਜੇ ਲੈ ਜੂਗੀ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਗੈਪ ਤੇ ਗੁਲਾਬੀ ਥਣ ਆ ਜੀ। ਤੇ ਡਿਮਾਂਡ ਇਹਦੀ ਵੀਰੇ?
ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਇਹਦਾ ਬੱਤੀ ਹਜ਼ਾਰ ਰੁਪਿਆ ਡਿਮਾਂਡ ਆ। ਜਮਾ ਛੋਟੀਆਂ ਛੋਟੀਆਂ ਡਿਮਾਂਡਾਂ ਹੀ ਆ ਜੀ। ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਸੱਤ ਨੰਬਰ ਨਗ।
ਸੱਤ ਨੰਬਰ ਪਹਿਲਾ ਸੂਆ ਵੈੜ ਸੂਈ ਹੈ ਜੀ, ਮੂੰਹ ਚਾਰ ਦੰਦ ਆ, ਮਗਰ ਵੱਛੀ ਆ, ਸੂਈ ਨੂੰ ਕੋਈ ਵੀਹ ਦਿਨ ਹੋ ਗਏ ਹੋਣਗੇ ਜੀ।
ਦੰਦੋ ਜੀ? ਮੂੰਹ ਤੋਂ ਚਾਰ ਦਾ। ਕਦੋਂ ਸੂਈ ਹੈ ਜੀ? ਬੱਚਾ ਆ ਜੀ?
ਨਹੀਂ, ਇਹ ਨਹੀਂ ਇਹਦਾ ਜੀ, ਇਹਦੀ ਵੱਛੀ ਆਪਾਂ ਵਿਖਾ ਦਿੰਨੇ ਆ।
ਠੀਕ ਹੈ ਜੀ, ਇਹਦੀ ਬੱਚਾ ਦੂਜੇ ਪਾਸੇ ਖੜਾ ਜੀ।
ਹਾਂ, ਬਰੀਡ ਬਹੁਤ ਆ ਵੈੜ ਦੀ।
ਠੀਕ ਹੈ ਜੀ, ਬਾਕੀ ਬਰੀਡ ਬਹੁਤ ਆ ਜੀ, ਸੋਹਣਾ ਹਵਾਨਾ, ਕੱਟ ਵਾਲਾ ਥਣ, ਕੱਲਾ ਕੱਲਾ ਨਿਖੜਵਾ ਗੁਲਾਬੀ ਥਣ ਆ। ਕਿੰਨਾ ਬੋਲਾ ਤਿਆਰ ਹੈ ਜੀ?
ਇਹ ਥੱਲੇ ਬਰਾੜ ਸਾਹਿਬ ਦਸ ਕਿਲੋ ਦੁੱਧ ਤਿਆਰ ਆ, ਬੌਲਾ ਨਹੀਂ ਦੁੱਧ ਆ।
ਦੁੱਧ ਤਿਆਰ ਹੈ ਜੀ। ਠੀਕ ਹੈ ਜੀ, ਵੀਹ ਦਿਨਾਂ ਦੀ ਸੂਈ ਆ। ਬੱਚਾ ਆਹ ਵਾਲਾ ਜੀ?
ਹਾਂਜੀ,
ਠੀਕ ਆ, ਬੱਚਾ ਜਰਸੀ ਵੱਛੀ ਆ ਜੀ, ਦਸ ਕਿਲੋ ਨੈਟ ਦੁੱਧ ਤਿਆਰ ਆ, ਵੀਹ ਦਿਨਾਂ ਦੀ ਸੂਈ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਮਿਲਕਿੰਗ ਕਰਕੇ ਕੋਈ ਵੀ ਸੱਜਣ ਲਿਜਾ ਸਕਦਾ ਜੀ। ਬਰੀਡ ਬਹੁਤ ਆ ਜੀ ਵੈੜ ਦੀ। ਤੇ ਇਹਦੀ ਡਿਮਾਂਡ ਜੀ?
ਇਹਦਾ ਤਰਤਾਲੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਇਹਦਾ ਤਰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜੂ। ਛੋਟਾ ਜਿਹਾ ਭਾਈ ਆ, ਪਰ ਜਾਤ ਬਰੀਡ ਚੰਗਾ ਸੀ। ਸੀਮਨ ਲੱਗ ਜੇ ਜਰਸੀ ਦਾ ਤਾਂ ਟੌਪ ਦਾ ਬੱਚਾ ਦੇਊਗੀ ਆਉਂਦੇ ਸੂਏ ਨੂੰ ਜੀ। ਬੱਚਾ ਹੁਣ ਵੀ ਮਗਰ ਚੰਗਾ। ਤੇ ਤਰਤਾਲੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜੂ। ਅੱਠ ਨੰਬਰ ਨਗ, ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਸੂਈ ਆ, ਮਹੀਨੇ ਦੀ ਸੂਈ ਆ, ਵੱਛਾ ਜਿਹੜਾ ਤੁਸੀਂ ਕਹਿੰਦੇ ਜੀ।
ਇਹਦੇ ਮਗਰ ਬੱਚਾ ਵੱਛਾ ਆ ਜਾਂਦਾ ਜੀ, ਮਹੀਨੇ ਦੀ ਸੂਈ ਆ। ਕਿੰਨਾ ਦੁੱਧ ਆ ਜੀ?
ਪੰਦਰਾਂ ਕਿਲੋ ਦੁੱਧ ਤਿਆਰ ਹੈ ਜੀ, ਬਿਲਕੁਲ ਦੇ ਦਿਓ।
ਜੋਕ ਕੇ ਦੇ ਦਾਂਗੇ ਜੀ? ਠੀਕ ਹੈ ਜੀ, ਪੰਦਰਾਂ ਕਿਲੋ ਦੁੱਧ ਨੈਟ ਤਿਆਰ ਆ ਜੀ, ਚਵਾਈ ਆਪਦੀ ਕਰ ਸਕਦੇ ਆ ਜੀ। ਤੇ ਇਹਦੀ ਡਿਮਾਂਡ ਅੱਜ ਦੀ ਜੀ?
ਇਹਦੀ ਅੱਜ ਦੀ ਡਿਮਾਂਡ ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਇਹਦੀ ਅੱਜ ਦੀ ਡਿਮਾਂਡ ਸੱਠ ਹਜ਼ਾਰ ਰੁਪਈਆ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।